ਕਸਰਤ ਤੁਹਾਨੂੰ ਤੰਦਰੁਸਤ ਅਤੇ ਸਿਹਤਮੰਦ ਰਹਿਣ ਵਿੱਚ ਸਹਾਇਤਾ ਕਰ ਸਕਦੀ ਹੈ, ਪਰ ਕਿਸੇ ਸੱਟ ਜਾਂ ਬਿਮਾਰੀ ਤੋਂ ਬਾਅਦ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਸ ਲਈ ਸਧਾਰਨ ਕਸਰਤ ਦੀ ਯੋਜਨਾ ਵੀ ਔਖੀ ਹੋ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਗਤੀ ਅਭਿਆਸਾਂ ਦੀ ਕੁਝ ਆਮ ਸ਼੍ਰੇਣੀ ਦੀ ਸਮੀਖਿਆ ਕਰਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਕਿਵੇਂ ਮਦਦ ਕਰ ਸਕਦੇ ਹੋ। ਆਓ ਇਸ ਦੀ ਕੋਸ਼ਿਸ਼ ਕਰੀਏ। ਆਰੰਭ ਕਰਨ ਲਈ ਤੁਹਾਨੂੰ ਇੱਕ ਗਤੀ ਅਭਿਆਸ ਯੋਜਨਾ ਦੀ ਜ਼ਰੂਰਤ ਹੋਏਗੀ। ਯੋਜਨਾ ਆਮ ਤੌਰ ਤੇ ਇੱਕ ਫਿਜ਼ੀਓਥੈਰੇਪਿਸਟ ਦੁਆਰਾ ਉਸ ਵਿਅਕਤੀ ਦੀਆਂ ਜ਼ਰੂਰਤਾਂ ਅਤੇ ਯੋਗਤਾਵਾਂ ਨੂੰ ਪੂਰਾ ਕਰਨ ਲਈ ਬਣਾਈ ਜਾਂਦੀ ਹੈ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਜਿਵੇਂ ਕਿ ਤੌਲੀਏ, ਲਚਕੀਲੇ ਟਾਕਰੇ ਵਾਲੇ ਬੈਂਡ, ਵਜ਼ਨ ਜਾਂ ਡੱਬਾਬੰਦ ਭੋਜਨ ਜਾਂ ਪੈਡਲ ਅਭਿਆਸਕਰਤਾ। ਉਹਨਾਂ ਦੇ ਸਾਹਮਣੇ ਬੈਠ ਕੇ ਸ਼ੁਰੂ ਕਰੋ। ਇਹ ਸੁਨਿਸ਼ਚਿਤ ਕਰੋ ਕਿ ਉਹ ਆਪਣੀ ਕੁਰਸੀ ਅਤੇ ਉਹਨਾਂ ਦੇ ਪੈਰ ਫਲੋਰ ਤੇ ਫਲੈਟ ਦੇ ਵਿਰੁੱਧ ਆਪਣੀ ਪਿੱਠ ਨਾਲ ਬੈਠਣ ਦੇ ਯੋਗ ਹਨ। ਪੁਨਰ ਦੁਹਰਾਏ ਜਾਣ ਦੀ ਗਿਣਤੀ ਨੂੰ ਜ਼ੋਰ ਦੇ ਕੇ ਗਿਣੋ ਜਿਸ ਦੀ ਕਿ ਫਿਜ਼ੀਓਥੈਰੇਪਿਸਟ ਨੇ ਸਿਫਾਰਿਸ਼ ਕੀਤੀ ਹੈ ਅਤੇ ਆਪ ਵੀ ਕਸਰਤ ਕਰੋ ਤਾਂ ਕਿ ਉਹ ਵੀ ਨਾਲ ਦੇਖ ਕੇ ਕਰ ਸਕਣ। ਹੌਲੀ-ਹੌਲੀ ਆਪਣੀ ਗਰਦਨ ਨੂੰ ਅੱਗੇ ਵੱਲ ਖਿੱਚੋ। ਫਿਰ ਆਪਣੇ ਸਿਰ ਨੂੰ ਪਿਛਲੇ ਪਾਸੇ ਲਿਜਾਓ। ਆਪਣੀ ਅੱਖਾਂ ਨੂੰ ਅੱਗੇ ਰੱਖਦਿਆਂ ਆਪਣੇ ਸਿਰ ਨੂੰ ਮੋੜੋ, ਫਿਰ ਦੂਜੀ ਦਿਸ਼ਾ ਵਿੱਚ ਦੁਹਰਾਓ। ਆਪਣੇ ਮੋਢਿਆਂ ਨੂੰ ਵਾਪਸ ਮੋੜੋ। ਫਿਰ ਇੱਕ ਵਾਰ ਓਵਰਹੈੱਡ ਤੇ ਇੱਕ ਬਾਂਹ ਤੱਕ ਪਹੁੰਚੋ। ਆਪਣੀਆਂ ਬਾਹਾਂ ਨੂੰ ਆਰਾਮ ਦਿਓ, ਫਿਰ ਹਰ ਪਾਸਿਓਂ ਵਾਪਸ ਪਹੁੰਚੋ। ਫਿਰ ਆਪਣੇ ਸਾਰੇ ਸਰੀਰ ਤੇ ਪਹੁੰਚੋ। ਆਪਣੀ ਹਰ ਕੋਹਨੀ ਨੂੰ ਮੋੜੋ ਅਤੇ ਸਿੱਧਾ ਕਰੋ ਅਤੇ ਫਿਰ ਆਪਣੇ ਹੱਥ ਦੀ ਹਥੇਲੀ ਨੂੰ ਉੱਪਰ ਵੱਲ ਮੋੜੋ। ਫਿਰ ਹਥੇਲੀ ਹੇਠਾਂ ਕਰੋ। ਹਰੇਕ ਹੱਥ ਨੂੰ ਇੱਕ ਚੱਕਰ ਵਿੱਚ ਲਿਜਾਓ। ਆਪਣੇ ਹੱਥ ਨੂੰ ਮੁੱਠੀ ਵਿੱਚ ਖੋਲ੍ਹੋ ਅਤੇ ਬੰਦ ਕਰੋ। ਜੇ ਤੁਹਾਡੇ ਕੋਲ ਪੋਰਟੇਬਲ ਪੈਡਲ ਕਸਰਤ ਕਰਨ ਵਾਲਾ ਹੈ ਤਾਂ ਤੁਸੀਂ ਇਸ ਨੂੰ ਮੇਜ਼ ਤੇ ਰੱਖ ਸਕਦੇ ਹੋ ਅਤੇ ਉਹਨਾਂ ਨੂੰ ਬਾਂਹ ਚੱਕਰ ਵੀ ਲਗਾ ਸਕਦੇ ਹੋ। ਇਹ ਸੁਨਿਸ਼ਚਿਤ ਕਰੋ ਕਿ ਉਹ ਆਪਣਾ ਸਿਰ ਉੱਚਾ ਰੱਖ ਰਹੇ ਹਨ, ਉਹਨਾਂ ਦੀ ਪਿੱਠ ਅਤੇ ਗਰਦਨ ਸਿੱਧੀ ਹੈ ਅਤੇ ਉਹਨਾਂ ਨੂੰ ਪੇਟ ਦੀਆਂ ਮਾਸਪੇਸ਼ੀਆਂ ਨੂੰ ਕੱਸਣ ਲਈ ਉਤਸ਼ਾਹਤ ਕਰੋ। ਉਹਨਾਂ ਨੂੰ ਸਾਹ ਲੈਣ ਦੀ ਯਾਦ ਦਿਵਾਓ ਅਤੇ ਸਾਹ ਨਾ ਰੋਕਣ ਨੂੰ ਕਹੋ। ਉਹਨਾਂ ਨੂੰ ਕਸਰਤ ਕਰਦੇ ਸਮੇਂ ਗੱਲਬਾਤ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਜੇ ਉਹਨਾਂ ਦੇ ਨਾਲ ਚੱਲਣ ਵਿੱਚ ਮੁਸ਼ਕਲ ਆ ਰਹੀ ਹੈ ਤਾਂ ਸੰਗੀਤ ਵਜਾਉਣ ਅਤੇ ਬੀਟ ਨੂੰ ਮਿਲਾਉਣ ਦੀ ਕੋਸ਼ਿਸ਼ ਕਰੋ। ਜੇ ਉਹਨਾਂ ਨੂੰ ਵੇਖਣ ਵਿੱਚ ਮੁਸ਼ਕਲ ਆਉਂਦੀ ਹੈ ਤਾਂ ਉਹਨਾਂ ਲਈ ਤੁਹਾਡੇ ਪੈਰਾਂ ਨੂੰ ਵੇਖਣਾ ਸੌਖਾ ਬਣਾਉਣ ਲਈ ਚਮਕਦਾਰ ਰੰਗ ਦੀਆਂ ਜੁਰਾਬਾਂ ਜਾਂ ਜੁੱਤੇ ਪਹਿਨਣ ਦੀ ਕੋਸ਼ਿਸ਼ ਕਰੋ। ਆਪਣੇ ਪੈਰਾਂ ਨੂੰ ਆਪਣੇ ਟੋਹਾਂ ਦੇ ਨਾਲ ਇੱਕ ਤੌਲੀਏ ਉੱਤੇ ਸਕਰੰਚ ਕਰੋ ਅਤੇ ਇਸ ਨੂੰ ਆਪਣੇ ਵੱਲ ਖਿੱਚੋ। ਫਿਰ ਤੌਲੀਏ ਨੂੰ ਖੱਬੇ ਅਤੇ ਸੱਜੇ ਤੇ ਝਾੜੋ। ਜੇ ਉਹ ਬਿਨਾਂ ਕਿਸੇ ਸਮੱਸਿਆ ਦੇ ਪੰਦਰਾਂ ਦੁਹਰਾਉਣ ਦੇ ਯੋਗ ਹਨ, ਤੌਲੀਏ ਵਿੱਚ ਭਾਰ ਪਾਉਣ ਦੀ ਕੋਸ਼ਿਸ਼ ਕਰੋ ਜਾਂ ਹੋਰ ਅਭਿਆਸਾਂ ਲਈ ਉਹਨਾਂ ਕੋਲ ਭਾਰ ਜਾਂ ਕੁਝ ਡੱਬਾਬੰਦ ਭੋਜਨ ਰੱਖੋ।
ਅੱਗੇ, ਉਹਨਾਂ ਨੂੰ ਰਸੋਈ ਦੇ ਕਾਊਂਟਰ 'ਤੇ ਖੜ੍ਹਾ ਕਰੋ ਅਤੇ ਆਪਣਾ ਹੱਥ ਉਹਨਾਂ ਦੀ ਪਿੱਠ 'ਤੇ ਰੱਖ ਕੇ ਉਹਨਾਂ ਨੂੰ ਸਥਿਰ ਕਰੋ ਅਤੇ ਉਹਨਾਂ ਨੂੰ ਆਪਣੇ ਪੈਰਾਂ ਦੀਆਂ ਉਂਗਲਾਂ ਉੱਤੇ ਚੱਕਣ ਲਈ ਅਤੇ ਫਿਰ ਵਾਪਸ ਥੱਲੇ ਕਰਨ ਲਈ ਕਹੋ। ਅੱਗੇ, ਹੌਲੀ-ਹੌਲੀ ਇੱਕ ਲੱਤ ਚੁੱਕੋ ਅਤੇ ਕੁਝ ਸਕਿੰਟਾਂ ਲਈ ਸੰਤੁਲਨ ਬਣਾਓ। ਲੱਤਾਂ ਨੂੰ ਬਦਲੋ ਅਤੇ ਦੁਹਰਾਓ। ਉਹਨਾਂ ਨੂੰ ਆਪਣੇ ਅਭਿਆਸ ਨੂੰ ਪੂਰਾ ਕਰਨ ਲਈ ਕਾਫੀ ਸਮਾਂ ਦਿਓ। ਉਹਨਾਂ ਦੇ ਨਾਲ ਮੰਜੇ 'ਤੇ ਪਏ ਹੋਏ ਆਪਣੇ ਗੋਡਿਆਂ ਨੂੰ ਮੋੜੋ ਤਾਂ ਜੋ ਉਹਨਾਂ ਦੇ ਪੈਰ ਬਿਸਤਰੇ 'ਤੇ ਸਮਤਲ ਹੋਣ ਅਤੇ ਫਿਰ ਉਹਨਾਂ ਨੂੰ ਆਪਣੇ ਕੁੱਲ੍ਹੇ ਚੁੱਕਣ ਅਤੇ ਫੜਨ ਦੀ ਹਦਾਇਤ ਦਿਓ ਅਤੇ ਫਿਰ ਲੇਟ ਜਾਓ। ਆਪਣੀ ਹਦਾਇਤਾਂ ਨੂੰ ਹਮੇਸ਼ਾ ਸਾਫ਼ ਅਤੇ ਸੰਖੇਪ ਰੱਖੋ। ਫਿਰ ਉਹਨਾਂ ਨੂੰ ਆਪਣੀ ਲੱਤ ਉੱਪਰ ਚੁੱਕਣ ਲਈ ਕਹੋ, ਇਸ ਨੂੰ ਫੜੋ ਅਤੇ ਫਿਰ ਆਪਣੀ ਲੱਤ ਨੂੰ ਹੇਠਾਂ ਰੱਖੋ। ਉਲਟ ਪਾਸੇ ਦੁਹਰਾਓ। ਤੁਹਾਨੂੰ ਵਿਰੋਧ ਅਭਿਆਸ ਲਚਕਦਾਰ ਬੈਂਡ ਦੀ ਵਰਤੋਂ ਕਰਦਿਆਂ ਕੁਝ ਅਭਿਆਸਾਂ ਵਿੱਚ ਸ਼ਾਮਲ ਕਰਨ ਦੀ ਜ਼ਰੂਰਤ ਹੋ ਸਕਦੀ ਹੈ। ਬੈਂਡ ਦੀਆਂ ਗਿੱਲੀਆਂ ਦੇ ਆਲੇ-ਦੁਆਲੇ ਲੂਪ ਲਗਾਉਣ ਨਾਲ ਉਹਨਾਂ ਨੂੰ ਹਰ ਪਾਸੇ ਲੱਤ ਵਧਾਉਣ ਲਈ ਕਹੋ। ਲਚਕੀਲੇ ਬੈਂਡ ਨੂੰ ਉਹਨਾਂ ਦੇ ਗੋਡਿਆਂ 'ਤੇ ਲਿਜਾਓ ਅਤੇ ਉਹ ਆਪਣੇ ਗੋਡਿਆਂ ਨੂੰ ਪਾਸੇ ਵੱਲ ਫੈਲਾਣ ਅਤੇ ਫਿਰ ਵਾਪਸ ਅੰਦਰ ਲੈ ਜਾਣ। ਕਈ ਵਾਰ ਇਹ ਵੀ ਹੋ ਸਕਦਾ ਹੈ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਸ ਲਈ ਕਸਰਤ ਪੂਰੀ ਕਰਨ ਲਈ ਤੁਹਾਡੀ ਮਦਦ ਦੀ ਜ਼ਰੂਰਤ ਹੁੰਦੀ ਹੈ। ਜੇ ਤੁਹਾਨੂੰ ਅਜਿਹਾ ਕਰਨ ਦੀ ਜ਼ਰੂਰਤ ਹੈ, ਫਿਜ਼ੀਓਥੈਰੇਪਿਸਟ ਤੁਹਾਨੂੰ ਸਿਖਾਏਗਾ ਕਿ ਕਿਵੇਂ ਕਸਰਤ ਸਹੀ ਤਰ੍ਹਾਂ ਅਤੇ ਵਿਸ਼ਵਾਸ ਨਾਲ ਕੀਤੀ ਜਾਵੇ। ਇਹ ਸੁਨਿਸ਼ਚਿਤ ਕਰਨ ਵਿੱਚ ਸਹਾਇਤਾ ਕਰਨਾ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਹ ਆਪਣੇ ਅਭਿਆਸ ਨੂੰ ਪੂਰਾ ਕਰਦਾ ਹੈ, ਜੋ ਮਾਸਪੇਸ਼ੀਆਂ ਦੇ ਟੋਨ, ਤਾਕਤ ਅਤੇ ਲਚਕਤਾ ਨੂੰ ਬਣਾਈ ਰੱਖਣ ਜਾਂ ਸੁਧਾਰਨ ਵਿੱਚ ਸਹਾਇਤਾ ਕਰੇਗਾ। ਦੇਖਭਾਲ ਕਰਨ ਵਾਲਿਆਂ ਦੀ ਮਦਦ ਕਰਨ ਲਈ ਵਧੇਰੇ ਵੀਡੀਓਜ਼ ਲਈ CareChannel ਤੇ ਜਾਓ। ਕੇਅਰਗਿਵਰ ਗਿਆਨ ਅਤੇ ਹੁਨਰ ਲਈ ਤੁਹਾਡਾ ਸਰੋਤ ਵੇਖੋ।